ਜਿਸ ਉੱਤੇ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਹੈ, ਜਿਸ ਦਾ ਮਾਣ ਗਦਾ ਧਾਰਕ ਹੈ, ਜਿਸ ਦੀ ਪਛਾਣ ਬਜਰੰਗੀ ਹੈ, ਦਾਤਾ hanuman ji ਹੈ। ਮੇਰੀ ਹਰ ਇੱਛਾ ਪੂਰੀ ਕਰੋ ਹਨੂੰਮਾਨ ਬਾਬਾ, ਮੈਨੂੰ ਨਿਰਾਸ਼ ਨਾ ਕਰੋ। ਤੁਹਾਡੀ ਭਗਤੀ ਆਤਮਾ ਨੂੰ ਸ਼ਾਂਤੀ ਦਿੰਦੀ ਹੈ। ਇਸ ਦੁਨੀਆ ਦਾ ਸਭ ਤੋਂ ਵੱਡਾ ਮੰਤਰ ਜੈ ਹਨੂੰਮਾਨ, ਜੈ ਸ਼੍ਰੀ ਰਾਮ ਹੈ। ਜਿਸ ਨੇ ਇਸ ਦੁਨੀਆ ਨੂੰ ਬਣਾਇਆ ਹੈ, ਉਹ ਪਰਮਾਤਮਾ ਹੈ। ਮੁਸੀਬਤ ਦੂਰ ਕਰਨ ਵਾਲੇ hanuman ji ਹੈ। ਉਹ ਕਿਤੇ ਦਿਖਾਈ ਨਹੀਂ ਦਿੰਦੇ, ਪਰ hanuman ji ਸਾਰਿਆਂ ਤੇ ਨਜ਼ਰ ਰੱਖਦੇ ਹਨ। ਮੈਂ ਤੁਹਾਡੇ ਚਰਨਾਂ ਵਿੱਚ ਸ਼ਰਨ ਲਈ ਆਉਂਦਾ ਹਾਂ। ਮੈਂ ਤੁਹਾਡਾ ਧਿਆਨ ਕਰਦਾ ਹਾਂ। ਮੈਨੂੰ ਮੁਸੀਬਤ ਤੋਂ ਬਚਾਓ hanuman ji।